ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦੀ ਪੰਦਰਵਾੜੇ ਦੇ ਦਿਹਾੜੇ ਚੱਲਦਿਆਂ ਅੱਜ 11 ਪੋਹ ਹੈ ਤੇ ਸਾਹਿਬੇ ਕਮਾਲ, ਸਰਬੰਸਦਾਨੀ, ਖਾਲਸਾ ਪੰਥ ਦੇ ਬਾਨੀ ਦੇ ਜਿਗਰ ਦੇ ਟੋਟੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ ਪੈਂਡਾ ਤੈਅ ਕਰਦੇ ਕਰਦੇ ਪਹੁੰਚ ਗਏ ਅਖੀਰ ਠੰਡੇ ਬੁਰਜ ਦੇ ਵਿੱਚੋਂ। ਠੰਡੇ ਬੁਰਜ ਦੇ ਵਿੱਚ ਸਿਪਾਹੀ ਜਿਹੜੇ ਨੇ ਸੂਬੇ ਦੀ ਕਚਹਿਰੀ ਦੇ ਵਿੱਚ ਲੈਣ ਆਉਂਦੇ ਐ। ਉਧਰ ਮੇਰੇ ਪਾਤਸ਼ਾਹ ਦਾ ਅਲੱਗ ਸਫ਼ਰ ਹੈ। ਚਮਕੌਰ ਦੀ ਗੜ੍ਹੀ ਵਿੱਚੋਂ ਨੰਗੇ ਪੈਰੀਂ ਨਿਕਲੇ, ਆਂਦਰਾਂ ਦੀ ਪਰਵਾਹ ਨਹੀਂ ਕੀਤੀ, ਮਾਛੀਵਾੜੇ ਪਹੁੰਚੇ। ਉਹਨਾਂ ਦਾ ਸਫ਼ਰ ਅਲੱਗ ਸ਼ੁਰੂ ਹੋ ਗਿਆ, ਇਹਨਾਂ ਦਾ ਅਲੱਗ ਸ਼ੁਰੂ ਹੋ ਗਿਆ। ਕਚਹਿਰੀ ਦੇ ਵਿੱਚ ਜਦੋਂ ਸਾਹਿਬਜ਼ਾਦਿਆਂ ਨੂੰ ਇੰਨੀ ਛੋਟੀ ਉਮਰ ਦੇ ਵਿੱਚ ਪੇਸ਼ ਕੀਤਾ ਗਿਆ ਤਾਂ ਕਿਸ ਤਰ੍ਹਾਂ ਉਹਨਾਂ ਨੇ ਇਕੱਲੇ ਦੋ ਬੱਚੇ ਔਰ ਸਾਹਮਣੇ ਤਲਵਾਰਾਂ ਦੀਆਂ ਛਾਵਾਂ, ਹਥਿਆਰ ਤੇ ਬਹੁਤ ਹੀ ਜਿਹੜੇ ਡਰਾਉਣੇ ਚਿਹਰੇ, ਦਰਬਾਰ ਭਰਿਆ ਹੋਇਆ ਤੇ ਉਹਦੇ ਵਿੱਚ ਨਿੱਕੇ ਨਿੱਕੇ ਬੱਚੇ ਕਿਵੇਂ ਉਸ ਹਕੂਮਤ ਨੂੰ ਵੰਗਾਰਦੇ ਨੇ। ਖਾਲਸਾ ਜੀ, ਆਪਾਂ ਸਬਕ ਲਈਏ, ਆਪਾਂ ਵਿਕੀਏ ਨਾ, ਆਪਾਂ ਕਿਸੇ ਲਾਲਚ 'ਚ ਨਾ ਆਈਏ। ਆਪਾਂ ਉਹਨਾਂ ਆਪਣੇ ਬਾਬਿਆਂ ਦੀ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੀ ਰਾਹ ਤੇ ਚੱਲਦੇ ਹੋਏ, ਸੱਚ ਦੇ ਰਾਹ ਤੇ ਚੱਲਦੇ ਹੋਏ, ਇਨਸਾਫ ਦੇ ਰਾਹ ਤੇ ਬੇਖੌਫ ਹੋ ਕੇ ਸੱਚ ਦਾ ਸਾਥ ਦਈਏ। ਸੁਣੋ ਸਾਹਿਬਜ਼ਾਦਿਆਂ ਦੀ ਕਵਿਤਾ। ਬੰਦ ਜੀਭਾਂ ਕਰ ਲਓ ਭੋਲਿਓ, ਨਾ ਬੋਲੋ ਊਲ ਜਲੂਲ। ਸਿੱਖੀ ਦਾ ਰਹਿਮ ਤਿਆਗ ਕੇ ਤੁਸੀਂ ਕਰ ਲਓ ਦੀਨ ਕਬੂਲ। ਸਾਹਿਬਜ਼ਾਦੇ ਜਵਾਬ ਦਿੰਦੇ ਨੇ, ਅਸੀਂ ਮਾਂ ਜੀਤਾਂ ਦੇ ਲਾਡਲੇ ਅਤੇ ਕਲਗੀਧਰ ਦੇ ਲਾਲ, ਜੋ ਨਹੀਂ ਵੀ ਕਰਨਾ ਸੂਬਿਆ, ਉਹ ਕਰ ਲੈ ਸਾਡੇ ਨਾਲ ਓਏ, ਉਹ ਕਰ ਲੈ ਸਾਡੇ ਨਾਲ। ਸਾਹਿਬਜ਼ਾਦੇ ਇਸ ਤਰ੍ਹਾਂ ਸੂਬੇ ਨੂੰ ਪੈ ਗਏ ਟੁੱਟ ਕੇ, ਬਰਨੀਆਂ ਚੋਂ ਉੜਕਣੇ ਜਿਉਂ ਸੱਪ ਪੈਂਦੇ ਉੱਡ ਕੇ। ਤੇ ਕਹਿਣ ਲੱਗੇ, ਸੁਣ ਤਾਂ ਸਹੀ ਸੰਗ ਦਿਲ ਜਰਵਾਣਿਆ, ਓਏ ਪਾਪੀਆ, ਓਏ ਦੁਸ਼ਟੀਆ, ਬੇਰਹਿਮ ਦੁੰਬੇ ਖਾਣਿਆ।
ਤੂੰ ਕੌਣ ਹੈ ਬੇਸ਼ੱਕ ਸਾਨੂੰ ਮੌਤ ਦੇ ਦਰਪੇਸ਼ ਦੇ, ਈਨਾ ਕਦੇ ਨਹੀਂ ਮੰਨਦੇ ਇਹ ਲਾਡਲੇ ਦਸ਼ਮੇਸ਼ ਦੇ। ਈਨਾ ਕਦੇ ਨਹੀਂ ਮੰਨਦੇ ਇਹ ਲਾਡਲੇ ਦਸ਼ਮੇਸ਼ ਦੇ। ਤੁਹਾਨੂੰ ਸਭ ਨੂੰ ਪਤਾ ਹੈ ਕਿਸ ਤਰ੍ਹਾਂ ਬਹਾਦਰੀ ਦੇ ਨਾਲ ਤਸੀਹੇ ਝੱਲਦਿਆਂ ਹੋਇਆਂ 13 ਪੋਹ ਦੀ ਰਾਤ ਨੂੰ ਸਾਹਿਬਜ਼ਾਦਿਆਂ ਨੂੰ 13 ਪੋਹ ਵਾਲੇ ਦਿਨ ਕਚਹਿਰੀ ਦੇ ਵਿੱਚ ਜਿਉਂਦੇ ਜੀ ਨੀਹਾਂ ਦੇ ਵਿੱਚ ਖੜ੍ਹੇ ਕਰਕੇ ਸ਼ਹਾਦਤ ਦਿੱਤੀ ਗਈ। ਉਹਨਾਂ ਸ਼ਹੀਦਾਂ ਦੇ ਸ਼ਹਾਦਤਾਂ ਨੂੰ ਆਪਾਂ ਭੁੱਲਣਾ ਨਹੀਂ। ਪੰਜਾਬ ਦੀ ਮਿੱਟੀ ਸੂਰਮੇ ਪੈਦਾ ਕਰਦੀ, ਅਣਖ ਪੈਦਾ ਕਰਦੀ, ਗੈਰਤ ਪੈਦਾ ਕਰਦੀ ਏ। ਇਹ ਉਹਨਾਂ ਬਾਬਿਆਂ ਦਾ ਸਦਕਾ ਹੈ। ਤੇ ਸਾਰੇ ਇਹਨਾਂ ਗੱਲਾਂ ਨੂੰ ਯਾਦ ਰੱਖੋ, ਇੱਕ ਮੁੱਠ ਹੋ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।